ਲੁਧਿਆਣਾ ਪੱਛਮੀ ਜਿਮਨੀ ਚੋਣ ਦੇ ਲਈ VOTING ਦਾ ਸਮਾਂ ਜਿਹੜਾ ਵਾ ਸਮਾਪਤ ਹੋ ਚੁੱਕਾ ਹੈ। ਛੇ ਵਜੇ ਸਾਰ ਹੀ ਵੱਖ-ਵੱਖ ਪੋਲਿੰਗ ਬੂਥਾਂ ਤੇ ਜਿਹੜਾ ਵਾ ਹੁਣ ਪੋਲਿੰਗ ਬੂਥ ਬੰਦ ਕੀਤੇ ਜਾ ਰਹੇ ਨੇ। ਤਾਂ ਤਸਵੀਰਾਂ ਤੁਹਾਨੂੰ ਲੁਧਿਆਣਾ ਦੇ ਬੂਥ ਵਾਰਡ ਨੰਬਰ ਬਹੱਤਰ ਦੇ ਇੱਕ ਬੂਥ ਦੀਆਂ ਦਿਖਾ ਰਿਹਾ, ਜਿੱਥੇ ਛੇ ਵਜੇ ਸਾਰ ਹੀ ਪੁਲਿਸ ਦੇ ਵੱਲੋਂ ਸਾਰਿਆਂ ਨੂੰ ਹੁਣ ਇੱਥੋਂ ਦੀ ਨਿਕਾਲਿਆ ਜਾ ਰਿਹਾ ਵਾ। ਤਾਂ ਦੱਸ ਦਈਏ ਤੁਹਾਨੂੰ ਕਿ ਅਗਰ VOTING ਦੀ ਗੱਲ ਕੀਤੀ ਜਾਵੇ ਤਾਂ ਪੰਜ ਵਜੇ ਤੱਕ ਉਣੰਜਾ ਪੁਆਇੰਟ ਜ਼ੀਰੋ ਸੱਤ ਪਰਸੈਂਟ ਜਿਹੜੀ ਹੈ VOTING ਦਰਜ ਹੋ ਚੁੱਕੀ ਹੈ ਤੇ ਉਸ ਤੋਂ ਬਾਅਦ ਜਿਹੜਾ ਵਾ ਛੇ ਵਜੇ ਤੱਕ ਦਾ ਜਿਹੜਾ ਵਾ ਐਗਜ਼ੈਕਟ ਫਿਗਰ ਜਿਹੜੀ ਹੈ ਹੁਣ ਤੋਂ ਥੋੜੀ ਦੇਰ ਬਾਅਦ ਸਾਹਮਣੇ ਆਵੇਗੀ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਛੇ ਵਜੇ ਦੇ ਸਾਰ ਵੱਖ-ਵੱਖ ਪੋਲਿੰਗ ਬੂਥਾਂ ਦੇ ਜਿਹੜੇ ਨੇ ਦਰਵਾਜ਼ੇ ਬੰਦ ਕੀਤੇ ਜਾ ਰਹੇ ਨੇ। ਤਾਂ ਤਸਵੀਰਾਂ ਲਗਾਤਾਰ ਦਿਖਾ ਰਹੇ ਹਾਂ ਤੁਹਾਨੂੰ ਕਿ ਛੇ ਵਜੇ ਦੇ ਸਾਰ ਹੀ ਪੋਲਿੰਗ ਬੂਥਾਂ ਦੇ ਦਰਵਾਜ਼ੇ ਬੰਦ ਕਰ ਦਿੱਤੇ ਜਾ ਰਹੇ ਨੇ ਤੇ ਜਿਹੜੇ ਪੋਲਿੰਗ ਜਿਹੜੇ ਪੋਲਿੰਗ ਬੂਥਾਂ ਦੇ ਅੰਦਰ ਵੋਟਰ ਮੌਜੂਦ ਨੇ, ਉਹਨਾਂ ਨੂੰ ਹੀ ਵੋਟ ਪਾਉਣ ਦੀ ਇਜਾਜ਼ਤ ਦਿੱਤੀ ਜਾ ਰਹੀ ਹੈ। ਤਾਂ ਤਸਵੀਰਾਂ ਲਗਾਤਾਰ ਦਿਖਾ ਰਹੇ ਹਾਂ। ਪਿਛਲੇ ਦੋ ਹਜ਼ਾਰ ਬਾਈ ਵਿਧਾਨ ਸਭਾ ਇਲੈਕਸ਼ਨਾਂ ਦੀ ਗੱਲ ਕੀਤੀ ਜਾਵੇ ਤਾਂ ਇਸ ਵਾਰ VOTING ਜਿਹੜੀ ਹੈ ਦੋ ਹਜ਼ਾਰ ਬਾਈ ਵਿਧਾਨ ਸਭਾ ਇਲੈਕਸ਼ਨਾਂ ਦੇ ਨਾਲ ਕਾਫੀ ਘੱਟ ਹੁੰਦੀ ਹੋਈ ਨਜ਼ਰ ਆ ਰਹੀ ਹੈ। ਤਾਂ ਪੰਜ ਵਜੇ ਤੱਕ ਦਾ ਜਿਹੜਾ ਅੰਕੜਾ ਸਾਹਮਣੇ ਆਇਆ ਵਾ, ਪੰਜ ਵਜੇ ਤੱਕ ਦੇ ਅੰਕੜੇ ਦੇ ਮੁਤਾਬਿਕ ਉਣੰਜਾ ਦਸ਼ਮਲਵ ਜ਼ੀਰੋ ਸੱਤ ਪ੍ਰਤੀਸ਼ਤ ਜਿਹੜੇ ਨੇ ਵੋਟਾਂ ਪਈਆਂ ਵਾ। ਤੇ ਪਿਛਲੇ ਸਾ ਪਿਛਲੇ ਵਿਧਾਨ ਸਭਾ ਇਲੈਕਸ਼ਨਾਂ ਦੀ ਅਗਰ ਗੱਲ ਕੀਤੀ ਜਾਵੇ ਤਾਂ ਦੋ ਹਜ਼ਾਰ ਬਾਈ ਇਲੈਕਸ਼ਨਾਂ ਦੇ ਵਿੱਚ ਵੈਸਟ ਹਲਕੇ ਦੇ ਵਿੱਚ ਚੌਂਹਠ ਪਰਸੈਂਟ ਦੇ ਕਰੀਬ ਵੋਟਾਂ ਪਈਆਂ ਸੀਗੀਆਂ ਤੇ ਜਿਸ ਤੋਂ ਬਾਅਦ ਹੁਣ ਜਿਹੜਾ ਵਾ ਅੰਕੜਾ ਪਿਛਲੀ ਵਾਰ ਦੇ ਨਾਲ ਕਾਫੀ ਘੱਟ ਲੱਗਦਾ ਹੋਇਆ ਨਜ਼ਰ ਆ ਰਿਹਾ। ਤਾਂ ਐਗਜ਼ੈਕਟ ਫਿਗਰ ਜਿਹੜੀ ਹੈ ਹੁਣ ਤੋਂ ਕੁਝ ਸਮੇਂ ਬਾਅਦ ਸਾਹਮਣੇ ਆਏਗੀ, ਪਰ ਇਹ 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 ਜਿਹੜਾ ਵਾ ਯਕੀਨੀ ਹੈ ਕਿ ਪਿਛਲੀ ਵਾਰ ਦੇ ਨਾਲ ਵੋਟਾਂ ਇਸ ਵਾਰ ਘੱਟ ਪਈਆਂ ਵਾ। ਉਸ ਦਾ ਕੀ ਅਸਰ ਹੋਏਗਾ, ਉਸ ਦਾ ਕੀ ਕਿਹੜੀ ਪਾਰਟੀ ਨੂੰ ਜ਼ਿਆਦਾ ਅਸਰ ਪਏਗਾ, ਇਹ ਆਉਣ ਵਾਲੇ ਨਤੀਜੇ ਦੱਸਣਗੇ। ਤਾਂ ਹੁਣ ਈਵੀਐਮ ਮਸ਼ੀਨਾਂ ਬੰਦ ਹੋਣੀਆਂ ਸ਼ੁਰੂ ਹੋ ਚੁੱਕੀਆਂ ਵਾ ਤੇ ਬੰਦ ਈਵੀਐਮ ਮਸ਼ੀਨਾਂ ਜਿਹੜੀਆਂ ਹੁਣ ਤੇਈ ਜੂਨ ਨੂੰ ਖੁੱਲਣਗੀਆਂ ਤੇ ਕਿਸ ਦੇ ਹੱਕ ਦੇ ਵਿੱਚ ਈਵੀਐਮ ਮਸ਼ੀਨ ਦੇ ਵਿੱਚ ਵੋਟਾਂ ਨਿਕਲਦੀਆਂ ਵਾ ਤੇ ਕੌਣ ਲੁਧਿਆਣਾ ਵੈਸਟ ਤੋਂ ਐਮਐਲਏ ਬਣ ਕੇ ਵਿਧਾਨ ਸਭਾ ਜਾਂਦਾ, ਇਹ ਤੇਈ ਜੂਨ ਨੂੰ ਨਤੀਜੇ ਦੱਸਣਗੇ। ਤਾਂ ਇਸ ਸਮੇਂ ਦੀ ਵੱਡੀ ਖਬਰ, ਛੇ ਵਜੇ ਦੇ ਸਾਰ ਹੀ ਵੱਖ-ਵੱਖ ਪੋਲਿੰਗ ਬੂਥਾਂ ਦੇ ਦਰਵਾਜ਼ੇ ਬੰਦ ਹੋਣੇ ਸ਼ੁਰੂ ਹੋ ਚੁੱਕੇ ਨੇ ਤੇ ਤਕਰੀਬਨ ਅਗਰ ਗੱਲ ਕੀਤੀ ਜਾਵੇ ਤਾਂ ਪਚਵੰਜਾ ਪਰਸੈਂਟ ਦੇ ਕਰੀਬ ਵੋਟ ਪੈਣ ਦੀ ਉਮੀਦ ਜਤਾਈ ਜਾ ਰਹੀ ਹੈ। ਉਣੰਜਾ ਦਸ਼ਮਲਵ ਜ਼ੀਰੋ ਪੁਆਇੰਟ ਸੱਤ ਪਰਸੈਂਟ ਵੋਟਾਂ ਜਿਹੜੀਆਂ ਵਾ ਪੰਜ ਵਜੇ ਤੱਕ ਪੈ ਚੁੱਕੀਆਂ ਵਾ ਤੇ ਇੱਕ ਘੰਟੇ ਦੇ ਵਿੱਚ ਕਿੰਨੀਆਂ ਵੋਟਾਂ ਐਗਜ਼ੈਕਟ ਪੈ ਰਹੀਆਂ ਵਾ, ਇਹ ਹੁਣ ਤੋਂ ਥੋੜੀ ਦੇਰ ਬਾਅਦ ਅੰਕੜੇ ਸਪਸ਼ਟ ਹੋਣਗੇ। ਤੇ ਇਸ ਸਮੇਂ ਦੀ ਵੱਡੀ ਖਬਰ ਨਿਕਲ ਕੇ ਇਹੀ ਆ ਰਹੀ ਹੈ ਕਿ ਛੇ ਵਜੇ ਦੇ ਸਾਰ ਹੀ ਲੁਧਿਆਣਾ ਵੈਸਟ ਜਿਮਨੀ ਚੋਣ ਦੇ ਲਈ ਵੱਖ-ਵੱਖ ਪੋਲਿੰਗ ਬੂਥਾਂ ਦੇ ਦਰਵਾਜ਼ੇ ਬੰਦ ਕਰ ਦਿੱਤੇ ਗਏ ਨੇ। ਕੈਮਰਾ ਪਰਸਨ ਵਿੱਕੀ ਦੇ ਨਾਲ ਵਿਵੇਕ ਟਾਲ, ਲੁਧਿਆਣਾ।